ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਹੋਏ ਸਾਰੇ ਹੀ ਗੁਰੂ ਘਰਾਂ ਦੇ ਵਿੱਚ ਕਮੇਟੀ ਵੱਲੋਂ ਸੁੰਦਰ LED ਲਾਈਟਾਂ ਨਾਲ ਰੰਗ ਬਿਰੰਗੀ ਦੀਪਮਾਲਾ ਕੀਤੀ ਗਈ ਹੈ, ਜੋ ਕਿ ਸੰਗਤਾਂ ਵਿੱਚ ਖਿੱਚ ਦਾ ਕੇਂਦਰ ਬਣ ਰਹੀ ਹੈ। ਜਗਮਗ ਜਗਾਉਂਦੀਆਂ ਹੋਈਆਂ ਲਾਈਟਾਂ ਰਾਤ ਦੇ ਸਮੇਂ ਵਿੱਚ ਚਾਰ ਚੰਨ ਲਗਾਉਂਦੀਆਂ ਨਜ਼ਰ ਆਉਂਦੀਆਂ ਨੇ। ਸਮੁੱਚੇ ਹੀ ਸ਼ਹਿਰ ਦੀਆਂ ਸੜਕਾਂ ਦੇ ਆਲੇ ਦੁਆਲੇ ਸੁੰਦਰ Lighting ਵਾਲੀ ਲੜੀਆਂ ਲਗਾ ਕੇ ਸ਼ਹਿਰ ਨੂੰ ਜਗਮਗ ਕੀਤਾ ਹੋਇਆ ਹੈ। Takht Sri Keshgarh Sahib ਦੀ ਇਮਾਰਤ ਨੂੰ ਵੀ ਲਾਈਟਾਂ ਅਤੇ ਸਜਾਵਟੀ ਫੁੱਲਾਂ ਦੇ ਨਾਲ ਰੁਸ਼ਨਾਇਆ ਗਿਆ ਹੈ, ਜੋ ਕਿ ਸੰਗਤਾਂ ਆਪਣੇ ਮੋਬਾਈਲ ਵਿੱਚ ਵੀਡੀਓ ਅਤੇ ਫੋਟੋਆਂ ਦੇ ਨਾਲ-ਨਾਲ ਸੈਲਫੀਆਂ ਵੀ ਲੈ ਰਹੀਆਂ ਨੇ। ਬਾਜ਼ਾਰਾਂ ਦੇ ਵਿੱਚ ਸੰਗਤਾਂ ਆਪਣੇ ਜ਼ਰੂਰੀ ਸਮਾਨ ਦੀਆਂ ਖਰੀਦਦਾਰੀਆਂ ਵੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਜ਼ਾਰਾਂ ਵਿੱਚ ਸੰਗਤਾਂ ਦੀਆਂ ਲੱਗੀਆਂ ਰੌਣਕਾਂ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਵੀ ਮੁਨਾਫਾ ਦੇ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ Takht Sri Keshgarh Sahib ਆਏ ਤਰ੍ਹਾਂ ਦੀ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸੰਗਤਾਂ ਦੀ ਸਹੂਲਤ ਵਾਸਤੇ ਐਤਕੀ ਜਿਹੜਾ Lighting ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਵਾ। Lighting ਦਾ ਪ੍ਰਬੰਧ ਇਸ ਲਈ ਕੀਤਾ ਗਿਆ ਤਾਂ ਕਿ ਕੋਈ ਕਿਸੇ ਕਿਸਮ ਦੀ ਕਿਸੇ ਚੀਜ਼ ਨੂੰ ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਸ਼ਹਿਰਾਂ ਦੇ ਵਿੱਚ ਪਹਿਲਾਂ Takht Sri Keshgarh Sahib ਦੇ ਸਮੁੱਚੇ ਗੁਰਦੁਆਰਿਆਂ ਦੇ ਵਿੱਚ ਕਈਆਂ ਦੀ ਜਗ੍ਹਾ ਜਿਹੜੇ ਰਸਤੇ ਆ ਉੱਥੇ ਨਹੀਂ ਸੀ ਕੀਤੀ ਜਾਂਦੀ Lighting। ਇਸ ਵਾਰ ਅਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਰੋਡ ਮੇਨ ਹਾਈਵੇ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ, ਪਤਾਲਪੁਰੀ ਸਾਹਿਬ ਨਾਲ ਸਮੁੱਚੇ ਗੁਰਦੁਆਰੇ ਜਿਹੜੇ ਸਾਡੇ ਕੋਲ 30-35 ਗੁਰਦੁਆਰੇ ਨਾਲ ਅਟੈਚ ਨੇ Takht Sri Keshgarh Sahib ਦੇ ਨਾਲ, ਉਹਨਾਂ ਨਾਲ ਸਮੁੱਚਾ ਪ੍ਰਬੰਧ Takht Sri Keshgarh Sahib ਦੇ ਨਾਲ ਜਿਹੜੇ ਅਟੈਚ ਗੁਰਦੁਆਰੇ ਨੇ ਉਹਨਾਂ ਵੱਲੋਂ ਕੀਤਾ ਗਿਆ ਵਾ, ਤਾਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਔਰ ਲਾਈਟਾਂ ਦਾ ਪ੍ਰਬੰਧ ਜੋ ਕੀਤਾ ਗਿਆ ਤਾਂ ਕਿ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਹੋਵੇ। Takht Sri Keshgarh Sahib ਦੇ ਨਾਲ ਸਮੁੱਚੇ ਜਿਹੜੇ ਗੁਰਦੁਆਰੇ ਸਾਹਿਬ ਹੈ ਉਹ Lighting ਤਾਂ ਇਸ ਲਈ ਕੀਤੀ ਹੈ ਵੀ ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ। ਬਾਹਰ ਇਤਿਹਾਸ ਦੇ ਬੋਰਡ ਵੀ ਲੱਗੇ ਹੋਏ ਹਨ ਵੀ ਕਿਹੜਾ ਗੁਰਦੁਆਰਾ, ਉਹਦਾ ਇਤਿਹਾਸ ਕੀ ਹੈ। ਹਨੇਰੇ ਦੇ ਵਿੱਚ ਉਹ ਹੋਣ ਕਰਕੇ ਸੰਗਤਾਂ ਨੂੰ ਪਰੇਸ਼ਾਨੀ ਹੁੰਦੀ ਹੈ ਵੀ ਪਤਾ ਨਹੀਂ ਲੱਗਦਾ ਗੁਰਦੁਆਰਾ ਸਾਹਿਬ ਕਿਹੜਾ ਕਿੱਥੇ ਆ, ਉਹਦਾ ਇਤਿਹਾਸ ਕੀ ਹੈ। ਇਸ ਲਈ Lighting ਜਿਹੜੀ ਆ ਐਤਕੀ ਅੱਗੇ ਅਗਲੇ ਸਾਲ ਦੇ ਨਾਲੋਂ ਵੱਧ ਕੀਤੀ ਗਈ ਹੈ।
ਭਾਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਭਾਜੀ, ਕੇਸਗੜ੍ਹ ਸਾਹਿਬ ਨੂੰ ਦੇਖੋ, ਤੁਹਾਡੇ ਸਾਹਮਣੇ ਹੀ ਹੈ, Lighting ਕਿੰਨੀ ਸੋਹਣੀ ਹੋਈ ਵੀ ਹੈ। ਲੋਕ ਦੇਖ ਰਹੇ ਆ, ਬਹੁਤ ਜ਼ਿਆਦਾ ਖੁਸ਼ ਹੋ ਰਹੇ ਆ। Lighting ਜਿੰਨੀ ਸੋਹਣੀ ਹੋ ਰਹੀ ਹੈ, ਉਨੇ ਸੋਹਣੇ ਸੰਗਤ ਆ ਰਹੀ ਹੈ, ਬੜੇ ਪਿਆਰ ਨਾਲ ਦਰਸ਼ਨ ਕਰ ਰਹੀ ਹੈ, ਸਮਾਨ ਖਰੀਦ ਰਹੀ ਹੈ, ਠੀਕ ਹੈ, ਮੇਲੇ ਨਾਲ ਆਨੰਦ ਮਾਣ ਰਹੀ ਹੈ, ਮਹਾਰਾਜ ਦੇ ਗੁਣਗਾਨ ਕਰ ਰਹੀ ਹੈ।
ਬਾਜ਼ਾਰਾਂ 'ਚ ਕਿੰਨੀ ਕੁ ਰੌਣਕ ਹੈ ਜੀ?
ਬਾਜ਼ਾਰ 'ਚ ਤੁਸੀਂ ਭਾਈ ਦੇਖ ਰਹੇ ਹੋ, ਫੁੱਲ ਰੌਣਕ ਹੈ ਜੀ। ਸ਼ਰਧਾਲੂ ਬਹੁਤ ਦੂਰ ਦੂਰ ਤੋਂ ਆਏ ਹੈ। ਹਾਂਜੀ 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 ਭਾਜੀ, ਬਿਲਕੁਲ ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀ ਭੀੜ ਹੈ। ਜਿਹੜਾ ਵੀ ਸ਼ਰਧਾਲੂ ਆ ਰਿਹਾ ਹੈ, ਮਹਾਰਾਜ ਦੀ ਆਪਣਾ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾ ਕੇ ਨੈਟ ਤੇ ਪਾ ਰਹੀ ਹੈ ਜੀ।
ਅਸੀਂ ਆਪਣੇ ਹਿਸਾਬ ਨਾਲ ਜਿਨ੍ਹਾਂ ਨੂੰ ਜੇ ਜੋ ਚੀਜ਼ ਦੀ ਲੋੜ ਹੈ, ਪ੍ਰਸ਼ਾਦ ਦੀ ਜਾਂ ਸਮਾਨ ਦੀ, ਬੱਚਿਆਂ ਦੇ ਖਿਡੌਣੇ ਵਗੈਰਾ ਆਪਣੇ ਹਿਸਾਬ ਨਾਲ ਲਈ ਜਾਂਦੇ ਨੇ।